ਪਟਿਆਲਾ ਵਿੱਚ ਇੱਕ ਹਰਿਆਣਾ ਨੰਬਰ ਗੱਡੀ ਨੇ ਅੱਜ ਮਚਾਇਆ ਕਹਿਰ, ਕਈ ਲੋਕ ਕੀਤੇ ਜ਼ਖਮੀ। ਤੁਹਾਨੂੰ ਦੱਸ ਦਈਏ, ਮੌਕੇ ਤੇ ਭੀੜ ਨੇ ਫੜਿਆ ਗੱਡੀ ਚਾਲਕਾਂ ਨੂੰ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਰਿਆਣਾ ਨੰਬਰ ਗੱਡੀ ਜੋ ਪਟਿਆਲਾ ਦੇ ਬਾਜ਼ਾਰਾਂ ਦੇ ਵਿੱਚ ਘੁੰਮਦੀ ਨਜ਼ਰ ਆ ਰਹੀ ਹੈ, ਰਾਹ ਜਾਂਦੇ ਲੋਕਾਂ ਨੂੰ ਟੱਕਰ ਮਾਰ ਰਹੀ ਹੈ ਔਰ ਖੜੇ ਵਹੀਕਲਾਂ ਦੇ ਉੱਪਰ ਟੱਕਰ ਮਾਰ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਇਸ ਕਾਰ ਵੱਲੋਂ ਇੱਕ ਐਕਟਿਵਾ ਚਾਲਕ ਨੂੰ ਟੱਕਰ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਰੋਂਗ ਸਾਈਡ ਜਾ ਕੇ ਦੂਸਰੇ ਪਾਸੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਰੋਡ ਉੱਤੇ ਪਹੁੰਚਦੀ ਹੈ, ਜਿਸ ਤੋਂ ਬਾਅਦ ਭੀੜ ਵੱਲੋਂ ਇਸ ਗੱਡੀ ਨੂੰ ਰੋਕਿਆ ਜਾਂਦਾ ਹੈ, ਜਿਸ ਵਿੱਚ ਦੋ ਨੌਜਵਾਨਾਂ ਨੂੰ ਟ੍ਰੈਫਿਕ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਲੋਕਾਂ ਵੱਲੋਂ ਕਿਸ ਤਰ੍ਹਾਂ ਇਹਨਾਂ ਨੌਜਵਾਨਾਂ ਨੂੰ ਫੜ ਕੇ ਲਿਆਇਆ ਗਿਆ ਹੈ।
ਬਲਬੀਰ ਸਿੰਘ ਜੀ।
ਬਲਵੀਰ ਸਿੰਘ ਜੀ, ਕਿੱਥੇ ਰਹਿੰਦੇ ਹੋ?
ਮੈਂ ਰਹਿਣਾ ਆਰੀਆ ਸਮਾਰੀ।
ਕੀ ਕੰਮ ਕਰਦੇ ਹੋ?
ਇਹ ਆਟੋ ਚਲਾਉਣਾ ਜੀ।
ਕੀ ਮਾਮਲਾ ਕੀ ਹੋਇਆ ਹੈ ਮੋਟਰਸਾਈਕਲ ਗੱਡੀ ਵਾਲਾ?
ਗੱਡੀ ਵਾਲਾ ਦੇਖੋ ਜੀ, ਪਿੱਛੇ ਕੁੜੀ ਦੀ ਲੱਤ ਤੋੜ ਕੇ ਆਇਆ ਪਿੱਛੋਂ, ਉਹ ਗੱਡੀ ਤੇਜ਼ ਭਜਾ ਕੇ ਲੈ ਆ ਰਿਹਾ ਥਾ।
ਇੱਧਰ ਦੇਖੋ।
ਮੈਂ ਜਾ ਰਿਹਾ ਥਾ, ਇਹਨੇ ਮੇਰੀ ਗੱਡੀ ਤੇ ਪਹਿਲਾਂ ਅੱਗੇ ਮਾਰੀ। ਅੱਗੇ ਮਾਰਨ ਤੋਂ ਮੈਂ ਕਿਹਾ ਤੂੰ ਰੁਕ ਜਾ, ਮੈਨੂੰ ਗੱਡੀ ਕੱਢ ਲੈਣ ਦੇ। ਇਹਨੇ ਗੱਡੀ ਨਾ ਆਪਣੀ ਗੱਡੀ ਐ ਮਾਰਤੀ, ਅੱਗੇ ਵਾਲਾ ਬੰਪਰ ਤਾਂ ਟੁੱਟਿਆ। ਫਿਰ ਮੈਂ ਪਈ ਗੱਡੀ ਥੋੜੀ ਸਾਈਡ ਕਰਨ ਲੱਗਿਆ, ਇਹਨੇ ਮੈਨੂੰ ਪਿੱਛੋਂ ਦੀ ਗੱਡੀ ਐ ਮਾਰ ਕੇ ਚੱਲਾ ਗਿਆ, ਪਿੱਛੇ ਸਾਰੀ ਗੱਡੀ ਤੋੜ ਗਿਆ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਫਿਰ ਲੋਰੀ ਗੇਟ ਪੁਰਾਣੇ ਬੱਸ ਸਟੈਂਡ ਕੋਲ।
ਲੋਹਰੀ ਗੇਟ ਤੋਂ ਇੱਕ ਗੁਰਦੁਆਰਾ ਸਾਹਿਬ ਵੱਲ ਨੂੰ ਭੱਜਿਆ?
ਹਾਂ, ਗੁਰਦੁਆਰਾ ਲੋਰੀ ਗੇਟ ਤੋਂ।
ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤੇ ਹੈ?
ਪਰ ਤੇਰਾ ਬਹੁਤ ਬੰਦੇ, ਇੱਕ ਬੰਦਾ ਮੋਟਰਸਾਈਕਲ ਦੇ ਤੇ ਮਗਰ ਪੈ ਗਿਆ। ਉਹ ਮਗਰ ਪੈਂਦੇ ਪੈਂਦੇ ਤੇ ਇਹਦੇ ਪਿੱਛੇ ਮੂਵੀ ਬਣਾਉਂਦਾ ਰਹਿ ਗਿਆ। ਮੂਵੀ ਬਣਾ ਕੇ ਗੁਰਦੁਆਰੇ ਕੋਲ ਪਕੜਿਆ ਗਿਆ। ਪੁਲਿਸ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ। ਫਿਰ ਪੁਲਿਸ ਵਾਲਾ ਕਹਿੰਦਾ ਵੀ ਥਾਣੇ 'ਚ ਜਾ ਕੇ ਰਿਪੋਰਟ ਲਿਖਾ। ਰਿਪੋਰਟ ਲਿਖਾਣੇ ਹੁਣ ਦੇਖੋ ਕੀ ਕਹਿੰਦੇ।
ਕਿੰਨੇ ਲੋਕ ਸੀ ਗੱਡੀ 'ਚ ਮੌਜੂਦ?
ਮੌਜੂਦ ਦੋ ਬੰਦੇ ਸੀ, ਇੱਕ ਮੁੰਡਾ ਸੀ, ਇੱਕ ਕੁੜੀ ਸੀ।
ਕੌਣ ਕੌਣ ਸੀ?
ਕੁੜੀ ਪਰਲੇ ਪਾਸੇ ਬੈਠੀ ਸੀ। ਇਹਦਾ ਸ਼ੀਸ਼ਾ ਤੋੜਦਾ ਸੀ ਲੋਕਾਂ ਨੇ। ਮੈਂ ਰੋਕਿਆ ਇਹਨਾਂ ਨੇ, ਗੱਡੀ ਦਾ ਸ਼ੀਸ਼ਾ ਤੋੜ ਦੇਵੇ।
ਤੁਹਾਡੇ ਹਿਸਾਬ ਨਾਲ ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤਾ ਹੈ?
ਬਹੁਤ ਬੰਦਿਆਂ ਨੇ, ਬਹੁਤ, ਘੱਟੋ ਘੱਟ 15-20 ਬੰਦੇ।
ਤੁਹਾਨੂੰ ਸੱਟ ਲੱਗੀ ਹੈ?
ਮੈਨੂੰ ਸੱਟ ਨਹੀਂ ਲੱਗੀ, ਗੱਡੀ ਤੋੜ ਗਿਆ ਮੇਰੀ।
ਗੱਡੀ ਤੁਹਾਡੀ ਨੁਕਸਾਨ ਹੋਇਆ?
ਹਾਂ, ਗੱਡੀ ਦਾ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਹੋਏਗਾ 1500 1600 ਦਾ ਨੁਕਸਾਨ ਤਾਂ ਹੈ ਹੀ ਹੈ।
ਹੁਣ ਪੁਲਿਸ ਨੂੰ ਕਾਰਵਾਈ ਕਰਾ ਰਹੇ ਹੋ ਤੁਸੀਂ? ਕੰਪਲੇਂਟ ਦਿੱਤੀ ਹੈ?
ਦੇਖੋ ਕੰਪਲੇਂਟ ਕਰ ਰਹੇ ਪਏ, ਹੁਣ ਦੇਖੋ ਕੀ ਕਹਿੰਦੇ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜੀ, ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਰੋਕਿਆ ਗਿਆ ਸੀ। ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸੀਡੈਂਟ ਕੀਤਾ। ਤੇ
ਇਹਨਾਂ ਨੇ ਨਸ਼ਾ ਵਗੈਰਾ ਕੀਤਾ ਸੀ ਭਾਜੀ?
ਕਾਰਵਾਈ ਕੀ ਹੈ?
ਨਸ਼ਾ ਵਗੈਰਾ ਕੀਤਾ ਸੀ ਜੋ?
ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ, ਉਹ ਤਾਂ ਫਰਾਰ ਹੈ ਫਿਲਹਾਲ ਇਸ ਟਾਈਮ। ਉਹ ਰਾਊਂਡ ਅਪ ਪਬਲਿਕ ਤੋਂ ਹੀ ਖਿਸਕ ਗਿਆ ਸੀ ਔਰ ਮੌਕੇ ਤੋਂ। ਤੇ ਇਹਦੇ 'ਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਅਕਿਊਜ਼ ਨੂੰ ਆਇਡੈਂਟੀਫਾਈ।
ਸਰ, ਕਿੰਨੇ ਲੋਕ ਮੌਜੂਦ ਸੀ ਗੱਡੀ ਤੇ?
ਜਿਹੜੀ ਹੁਣ ਤੱਕ ਗੱਲ ਸਾਹਮਣੇ ਇਹ ਚਾਰ ਪੰਜ ਜਾਣੇ ਨੇ ਜੀ।
ਪਛਾਣ ਹੋਈ ਕਿੱਥੋਂ ਦੇ ਬੰਦੇ ਆ, ਕੌਣ ਹੈ?
ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਕਹਿੰਦਾ ਕਿ ਇੱਕ ਲੇਡੀਜ਼ ਵੀ ਸੀ ਇਹਦੇ ਨਾਲ, ਦਾਰੂ ਦੂਰੂ ਪੀ ਰਹੇ ਸੀ ਗੱਡੀਆਂ 'ਚ ਬੋਤਲਾਂ ਬੋਤਲਾਂ।
ਤੁਹਾਨੂੰ ਦੱਸ ਰਿਹਾ, ਆਪਾਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਖੜੇ ਹਾਂ। ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਨੇ ਦਾਰੂ ਪੀਤੀ ਹੈ ਕਿ ਨਹੀਂ ਪੀਤੀ।
ਗੱਡੀ ਵਿੱਚ।
ਟੋਟਲ ਕਿੰਨੇ ਵਾਹੀਕਲ ਜਿਹੜੇ ਹੋਰ ਕਰਦੇ ਇੰਜਰਡ ਕਰਦੇ ਆਏ? ਕੋਈ ਆਇਆ ਤੁਹਾਡੇ ਕੋਲ ਕੰਪਲੇਂਟ ਵਗੈਰਾ ਹੋ ਰਹੀ ਹੈ ਤੁਹਾਡੇ ਕੋਲ?
ਪਬਲਿਕ ਦੇ ਦੱਸਣ ਮੁਤਾਬਕ ਕੀ ਹੈ ਜੀ, ਇਹ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਇਹੋ ਜਿਹਾ ਹੁੱਲੜਬਾਜ਼ੀ ਕੀਤੀ ਹੈ, ਦੇਖ ਰਹੇ ਹਾਂ।
ਠੀਕ ਹੈ, ਠੀਕ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਹਰਜੀਤ ਕੌਰ ਜੀ।
ਹਰਜੀਤ ਜੀ, ਕੀ ਕੰਮ ਕਰਦੇ ਹੋ?
ਮੇਰੀ ਤਾਂ ਇੱਥੇ ਆਰੀਆ ਸਮਾਜ ਚੌਂਕ ਰੈਡੀਮੇਡ ਕੱਪੜੇ ਦੀ ਦੁਕਾਨ ਹੈ ਜੀ।
ਕੀ ਮਾਮਲਾ ਕੀ ਹੈ ਗੱਡੀ ਵਾਲਾ ਜਿਹੜਾ?
ਇਹ ਮੇਰੇ ਹਸਬੰਡ ਟੀ ਰਿਕਸ਼ਾ ਚਲਾਉਂਦੇ, ਇਹ ਰਿਕਸ਼ਾ ਚਲਾਉਂਦੇ ਹੈਗੇ ਨੇ ਤੇ ਇਹ ਸਵਾਰੀ ਉਤਾਰ ਰਹੇ ਸੀਗੇ ਤੇ ਕਹਿੰਦੇ ਕੋਈ ਗੱਡੀ ਵਾਲਾ ਆਇਆ, ਕਹਿੰਦੇ ਸਿੱਧਾ ਹੀ ਕਹਿੰਦੇ ਉੱਪਰ ਹੀ ਮਤਲਬ ਕਿ ਮਾਰ ਗਿਆ ਔਰ 20-25 ਜਨਾਨੀਆਂ ਦੀਆਂ ਲੱਤਾਂ ਤੇ ਵੀ ਗੱਡੀ ਚੜਾ ਗਿਆ। ਇੱਕ ਬੱਚੇ ਦੀ ਮੇਰੇ ਖਿਆਲ ਨਾਲ 15-16 ਸਾਲ ਦੀ ਉਮਰ ਹੋਏਗੀ, ਉਹਦੀ ਲੱਤ ਤੇ ਤਾਂ ਪੂਰੀ ਹੀ ਚੜਾ ਗਿਆ। ਉਹਨੂੰ ਹੁਣ ਰਜਿੰਦਰਾ 'ਚ ਦਾਖਲ ਕੀਤਾ ਵਾ ਤੇ ਐਸਐਚਓ ਸਾਹਿਬ ਨੂੰ ਸਾਰੇ ਅਸੀਂ ਮਿਲਣ ਆਏ ਆ ਤੇ ਇਹਨਾਂ ਨਾਲ ਗੱਲਬਾਤ ਕੀਤੀ।
ਤੁਸੀਂ ਗੱਲਬਾਤ ਕੀਤੀ ਤੁਹਾਡੇ ਹਸਬੰਡ ਨਾਲ, ਕਿੰਨੇ ਲੋਕ ਮੌਜੂਦ ਸੀ ਗੱਡੀ 'ਚ?
ਗੱਡੀ 'ਚ 4-5 ਸਵਾਰੀਆਂ ਸੀ, ਉਤਾਰ ਰਿਹਾ ਸੀ।
ਲੇਡੀਜ਼ ਵੀ ਸੀ ਕੋਈ? ਨਹੀਂ ਨਹੀਂ,
ਹਾਂਜੀ,
ਲੇਡੀ ਸੀ, ਲੇਡੀ ਸੀ।
ਤੁਹਾਡੇ ਗੱਡੀ ਜਿਹੜੀ ਗੱਡੀ ਕਾਰ ਵਿੱਚ, ਹਾਂ।
ਲੇਡੀਜ਼ ਸੀਗੀ ਉਹਨਾਂ 'ਚ ਬੈਠੀ ਹੋਈਆਂ।
ਕੀ ਲੱਗਦਾ ਨਸ਼ਾ ਨੁਸ਼ਾ ਵੀ ਕੀਤਾ ਸੀ ਇਹਨਾਂ ਨੇ?
ਹਾਂਜੀ, ਸਵਾਰੀਆਂ ਸੀਗੀਆਂ। ਨਸ਼ਾ ਤਾਂ ਸ਼ਾਇਦ ਕੀਤਾ ਹੀ ਹੋਏਗਾ, ਤਾਂ ਹੀ ਨਹੀਂ ਉਹਨੇ ਗੱਡੀ ਰੋਕੀ, ਤਾਂ ਹੀ ਇੰਨੇ ਬੰਦਿਆਂ ਤੇ ਗੱਡੀ ਚੜਾ ਗਿਆ ਉਹ।
ਇਹ ਗੱਡੀ ਕਿੱਥੋਂ ਦੀ ਇਹਨਾਂ ਨੇ ਧੱਕੇ ਮਾਰੇ ਤੇ ਕਿੱਥੇ ਰੋਕੀ ਗੱਡੀ ਨੂੰ?
ਇਹ ਦੀ ਉਰੋਂ ਦੀ ਭੱਜ ਲਿਆ ਇਹਨੇ ਨਾ 20-25 ਬੰਦਿਆਂ ਤੇ ਗੱਡੀ ਚੜਾ ਕੇ।
ਕਿਹੜੀ ਜਗ੍ਹਾ ਤੋਂ?
ਇਹ ਪੁਰਾਣੇ ਬੱਸ ਸਟੈਂਡ ਤੋਂ ਦੁਖਨਿਵਾਰਨ ਸਾਈਡ ਤੇ ਭੱਜਿਆ ਤੇ ਦੁਖਨਿਵਾਰਨ ਸਾਹਿਬ ਤੇ ਭੱਜਿਆ ਤੇ ਇੱਕ ਅੰਦਰ ਬੈਠੇ ਆ ਆਪਣੇ ਭਾਈ ਸਾਹਿਬ, ਉਹਨਾਂ ਨੇ ਮੁੰਡੇ ਨੇ ਇਹਨਾਂ ਦੇ ਪਿੱਛੇ ਮੋਟਰਸਾਈਕਲ ਲਗਾ ਲਿਆ। ਫਿਰ ਉਹਨਾਂ ਨੇ ਜਾ ਕੇ ਉੱਥੇ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹ ਪਿੱਛੇ ਬੰਦੇ ਮਾਰਦਾ ਆ ਰਿਹਾ। ਉਹਨਾਂ ਨੇ ਜਾ ਕੇ ਉਹਨੂੰ ਕਾਬੂ ਕੀਤਾ। ਉੱਥੇ ਜਾ ਕੇ ਉਹਦੀ ਗੱਡੀ ਵੀ ਕਾਬੂ ਹੋ ਗਈ, ਉਹ ਦੋ ਬੰਦੇ ਵੀ ਕਾਬੂ ਹੋ ਗਏ ਤੇ ਪੁਲਿਸ ਵਾਲੇ ਲੈ ਕੇ ਆਏ ਨੇ।
ਤੇ ਬਾਕੀ ਭੱਜ ਗਏ ਜਿਹੜੇ ਗੱਡੀ 'ਚ ਬੈਠੇ ਸੀ ਬਾਕੀ?
ਹਾਂਜੀ, ਦੋ ਬੰਦੇ ਪਤਾ ਨਹੀਂ ਪਿੱਛੇ ਸੀਗੇ ਜਿਹੜੇ ਇਹਨਾਂ ਨੂੰ ਨਹੀਂ ਸਮਝ ਆਈ ਕਿੰਨੇ ਸੀਗੇ। ਦੋ ਬੰਦੇ ਕਹਿੰਦੇ ਭੱਜ ਗਏ ਤੇ ਦੋ ਬੰਦੇ ਅੰਦਰ ਅੰਦਰ ਬਿਠਾਏ ਹੋਏ ਆ ਉਹਨਾਂ ਨੇ, ਗੱਡੀ ਵੀ ਉਹ ਲਿਆਏ ਨੇ ਉੱਥੋਂ ਤੇ ਉਹ ਕਹਿੰਦੇ ਵੀ ਹੁਣ ਤੁਸੀਂ ਆਪਣੀਆਂ ਆਪਣੀਆਂ ਕੰਪਲੇਂਟਾਂ ਕਰ ਦਿਓ ਤੇ ਜੋ ਵੀ ਬਣਦਾ ਅਸੀਂ ਕਾਰਵਾਈ ਤੁਹਾਡੇ ਨਾਲ ਕਰਾਂਗੇ, ਤੁਹਾਡੇ ਨਾਲ ਖੜੇ ਹਾਂ।
ਠੀਕ ਹੈ, ਠੀਕ ਹੈ।